ਅਕਾਲ ਜੀ, Mandeep Sekhon ਪੈਂਤੀ ਬਿਆਸੀ YouTube channel ਆਪ ਜੀ ਕਚਹਿਰੀ ਵਿੱਚ ਬਲੌਗ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਮੋਟਰ ਤੇ ਆਏ ਸੀ ਤੇ ਕੱਦੂ ਦਾ ਕੰਮ ਚੱਲਦਾ ਤੇ ਮੋਟਰ ਚੱਲ ਰਹੀ ਆ ਤੇ ਇੱਧਰ ਪਨੀਰੀ ਖੜੀ ਆ ਤੇ ਪਨੀਰੀ ਖੜੀ ਆ ਇੱਧਰ। ਆਹ ਦੇਖੋ ਜੀ, ਪਨੀਰੀ ਖੜੀ ਆ ਇੱਧਰ, ਕੱਦੂ ਹੋ ਰਿਹਾ। ਸਾਧ ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ, ਸ਼ੇਅਰ ਕਰੋ ਜੀ, ਤਾਂ ਜੋ ਮੇਰਾ ਹੋਰ ਹੌਸਲਾ ਵੱਧ ਸਕੇ। ਉਹ ਦੇਖੋ ਜੀ, ਹਵਾ ਨੇ ਰਾਤ ਮੀਂਹ ਪੈ ਗਿਆ ਤੇ ਥੋੜ੍ਹੀ ਬਹੁਤੀ ਸੁੱਖ ਸ਼ਾਂਤੀ ਹੋ ਗਈ। ਹਵਾ ਨੇ ਸਿੱਟਤਾ ਦਰਖਤ, ਟਾਹਣੇ ਤੋੜਤੇ। ਇੱਕ ਟਾਹਲੀ ਆ ਖੜੀ ਆ ਤੇ ਦੇਖੋ ਜੀਰੀ ਲੱਗਦੀ ਆ, ਮੋਟਰ ਚੱਲਦੀ ਆ। ਤੇ ਅੱਜ ਅਸੀਂ ਵੀ ਮੋਟਰ ਤੇ ਗੇੜਾ ਮਾਰ ਕੇ ਆਈਏ। ਦੇਖੋ ਕੱਦੂ ਹੋ ਰਿਹਾ। ਟਰਾਂਸਫਾਰਮਰ ਵੀ ਆਪਣੇ ਮੋਟਰ ਤੇ ਇੱਥੇ ਬਹੁਤ ਯਾਦਾਂ ਨੇ ਟਰਾਂਸਫਾਰਮਰ ਨਾਲ। ਆ ਗਿਰ ਗਿਆ, ਇਹਨਾਂ ਪੱਟਿਆ ਗਿਆ। ਹੈਂ, ਮੋਟਰ ਚੱਲਦੀ ਆ। ਸੁੱਕ ਗਿਆ ਜੀ ਸੁੱਕ, ਟਾਹਲੀ ਵੀ ਸੁੱਕ ਚੱਲੀ ਤੇ ਉਹ ਇੱਕ ਦਰਖਤ ਸੀ, ਉਹ ਵੀ ਸੁੱਕ ਗਿਆ। ਮੋਟਰ ਚੱਲਦੀ ਆ।